ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ, ਅੱਜ ਆਪਾਂ ਆਏ ਵੇ ਆ ਖੇਤਾਂ ਦੇ ਵਿੱਚ। ਲਓ ਜੀ, ਦਿਖਾਉਂਦੇ ਆ ਤੁਹਾਨੂੰ ਸਰ੍ਹੋਂ ਦੇ ਫੁੱਲ। ਤੇ ਇੱਧਰ ਹੈ ਜਵੀ ਹੈ, ਜਵੀ ਵਿੱਚ ਬੀਜੇ ਵੇ ਤੇ ਵਿੱਚ ਸਰ੍ਹੋਂ ਸਾਗ ਵਾਸਤੇ। ਤੇ ਉੱਧਰ ਆਪਾਂ ਜਵੀ ਵੱਢ ਲਈ, ਆਪਣਾ ਰੇੜਾ ਉਹ ਖੜਾ, ਇਹਦੇ ਪਰ ਆਪਾਂ ਹੁਣ ਲੱਦ ਕੇ ਲੈ ਕੇ ਜਾਣੀ ਆ। ਸੋ ਚਲੋ, ਅੱਜ ਇੱਕ ਖਿਆਲ ਆਇਆ, ਬੈਠੇ ਬੈਠਿਆਂ ਦੇ ਖਿਆਲ ਆਇਆ ਕਿ ਚਲੋ ਅੱਜ ਤੁਹਾਡੇ ਨਾਲ ਇੱਕ ਹੋਰ ਗੱਲ ਕਰਦੇ ਹਾਂ ਸੋਚਣ ਦੇ ਢੰਗ ਬਾਰੇ, ਕਿ ਜੇ ਅਸੀਂ ਪੋਜ਼ੀਟਿਵ ਸੋਚਦੇ ਹਾਂ ਤਾਂ ਉਹਦਾ ਕੀ ਸਾਡੇ ਕੰਮ 'ਤੇ ਜੀਵਨ 'ਤੇ ਪ੍ਰਭਾਵ ਪੈਂਦਾ, ਅਤੇ ਜੇ ਅਸੀਂ ਨੈਗੇਟਿਵ ਸੋਚਦੇ ਹਾਂ ਉਹਦਾ ਸਾਡੇ ਕੰਮ 'ਤੇ ਔਰ ਜੀਵਨ 'ਤੇ ਕਿਆ ਪ੍ਰਭਾਵ ਪੈਂਦਾ ਹੈ। ਤੁਸੀਂ ਦੇਖੋ ਜੀ, ਬੜੇ ਕਹਿੰਦੇ ਸੁਣੇ ਹੋਵੋਗੇ ਕਿ ਯਾਰ ਬੜਾ ਵੀ ਇਹ ਤਾਂ ਕੰਮ ਔਖਾ ਤਾ, ਸਾਨੂੰ ਪਹਿਲਾਂ ਹੀ ਪਤਾ ਤਾ ਵੀ ਇਹ ਸਾਤੇ ਕੰਮ ਹੋਣਾ ਹੀ ਨਹੀਂ ਹੈਗਾ। ਅਤੇ ਦੇਖੋ, ਗੱਲ ਐਵੇਂ ਹੈ, ਗੱਲ ਉਹਨਾਂ ਨੇ ਪਹਿਲਾਂ ਹੀ ਦਿਮਾਗ ਵਿੱਚ ਇਹ ਗੱਲ ਸੋਚ ਲਈ ਸੀ ਵੀ ਨਹੀਂ, ਇਹ ਨਹੀਂ ਹੋਣਾ, ਤਾਂ ਕਰਕੇ ਉਹਨਾਂ ਨੇ ਜਿਹੜੇ ਉਤਸ਼ਾਹ ਨਾਲ, ਜਿਹੜੇ ਜੋਸ਼ ਨਾਲ ਉਹ ਕੰਮ ਕਰਨਾ ਚਾਹੀਦਾ ਤਾ, ਸੋ ਉਹ ਉਸ ਜੋਸ਼ ਦੇ ਨਾਲ ਨਹੀਂ ਹੋਇਆ, ਤਾਂ ਕਰਕੇ ਉਹ ਕੰਮ ਦਾ ਜਿਹੜਾ ਨਤੀਜਾ ਉਹ ਪੋਜ਼ੀਟਿਵ ਨਹੀਂ ਆਇਆ। ਤਾਂ ਦੇਖੋ ਜੀ, ਇੱਕ ਤੁਹਾਡੇ ਨਾਲ ਇੱਕ ਕਹਾਣੀ ਆਪਾਂ ਸ਼ੇਅਰ ਕਰਦੇ ਹਾਂ। ਇੱਕ ਵਾਰ ਜਿਹੜਾ ਰਾਜਾ ਤਾ ਨੈਪੋਲੀਅਨ, ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਊਗਾ ਜੀ, ਉਹ ਜਾ ਰਿਹਾ ਤਾ ਯੁੱਧ ਕਰਨੇ ਵਾਸਤੇ ਆਪਣੇ ਸੈਨਿਕ ਲੈ ਕੇ। ਅਤੇ ਜਦੋਂ ਯੁੱਧ ਦੇ ਮੈਦਾਨ ਦੇ ਵਿੱਚ ਉਹਨਾਂ ਪਹੁੰਚੇ ਤਾਂ ਉਹ ਜਦੋਂ ਘੋੜੇ ਪਰ ਤੇ ਉਤਰਦਾ ਉਤਰਦਾ ਨਾ ਪੈਰ ਫਸ ਕੇ ਥੱਲੇ ਗਿਰ ਗਿਆ। ਅਤੇ ਇਹ ਦੇਖ ਕੇ ਜਿਹੜੇ ਸੈਨਿਕ ਤੇ ਉਹਨਾਂ ਦੇ ਮਨ ਵਿੱਚ ਬੜੀ ਨਿਰਾਸ਼ਾ ਹੋਈ ਕਿ ਯਾਰ ਜਿਹੜਾ ਸਾਡਾ ਰਾਜਾ ਤਾ, ਇਹ ਤਾਂ ਦੇਖੋ ਬਈ ਯੁੱਧ ਦੇ ਮੈਦਾਨ ਦੇ ਵਿੱਚ ਆਉਂਦੇ ਸਾਰ ਗਿਰ ਗਿਆ, ਵੀ ਹੁਣ ਸਾਡੀ ਕਿੱਥੇ ਤੇ ਹੋਊਗੀ ਜਿੱਤ। ਜਦੋਂ ਇਹ ਗੱਲ ਨਪੋਲੀਅਨ ਨੇ ਦੇਖੀ ਵੀ ਨਹੀਂ, ਜਿਹੜੀ ਸੈਨਾ ਦੇ ਵਿੱਚ ਨਿਰਾਸ਼ਾ ਫੈਲ ਗਈ ਇਹ ਗੱਲ ਨੂੰ ਲੈ ਕੇ, ਤਾਂ ਉਹਨੇ ਝੱਟ ਕਿਹਾ, ਕਹਿੰਦਾ ਵੀ ਇਹਦੇ ਨਾਲ ਤੇ ਤਾਂ ਕੋਈ ਸ਼ਗਨ ਵਾਲਾ ਹੋਰ ਕੰਮ ਹੋ ਹੀ ਨਹੀਂ ਸਕਦਾ, ਕਿਉਂਕਿ ਯੁੱਧ ਦੀ ਧਰਤੀ ਨੇ ਸਾਨੂੰ ਆਉਂਦੇ ਨੂੰ ਆਪਣੀਆਂ ਬਾਹਾਂ ਦੇ ਵਿੱਚ ਲੈ ਲਿਆ, ਵੀ ਇਹ ਹੁਣ ਜਿਹੜੀ ਯੁੱਧ ਦੀ ਧਰਤੀ ਹੈ ਇਹ ਵੀ ਹੁਣ ਸਾਡੀ ਹੋਣਾ ਚਾਹੁੰਦੀ ਆ। ਸੋ ਉਸਨੇ ਇਸ ਤਰ੍ਹਾਂ ਇਹ ਗੱਲ ਨੂੰ ਰੱਖ ਕੇ ਸੈਨਿਕਾਂ ਦੇ ਸਾਹਮਣੇ ਉਹਨਾਂ ਦੇ ਵਿੱਚ ਉਤਸ਼ਾਹ ਭਰਤਾ ਅਤੇ ਅਖੀਰ ਦੇ ਵਿੱਚ ਉਹਦੀ ਨਪੋਲੀਅਨ ਦੀ ਜਿੱਤ ਹੋਈ। ਦੇਖੋ ਜੀ, ਹੁਣ ਇੱਥੇ ਨਪੋਲੀਅਨ ਇਹ ਗੱਲ ਕਹਿੰਦਾ ਘੋੜੇ ਪਰ ਤੇ ਗਿਰਦੀ ਸਾਰ ਕੇ ਜਦੋਂ ਜਿਹੜੇ ਬਾਕੀ ਉਹਦੇ ਸੈਨਿਕ ਤੇ ਉਹ ਕਹਿ ਰਹੇ ਤੇ ਵੀ ਅਪਸ਼ਗਨ ਹੋ ਗਿਆ, ਤੇ ਉਹ ਕਹਿੰਦਾ ਵੀ ਯਾਰ ਇੱਕ ਤਾਂ ਮੈਂ ਵੀ ਮੇਰੇ ਮੇਰੀਆਂ ਤਾਂ ਘੋੜੇ ਪਰ ਤੇ ਗਿਰ ਗਿਰ ਕੇ ਬੱਖੀਆਂ ਠੋਕ ਗਈਆਂ, ਤੇ ਤੁਸੀਂ ਅਜਾਂ ਉਤਰੇ ਵੀ ਨਹੀਂ ਹੈ ਥੱਲੇ, ਇੱਥੇ ਬੈਠੇ ਹੀ ਤੁਸੀਂ ਲੱਗੇ ਵੇ ਕਹਿਣ ਵੀ ਨਾ ਜੀ ਅਸੀਂ ਤਾਂ ਹਾਰੂੰਗੇ, ਅਸੀਂ ਤਾਂ ਹਾਰੂੰਗੇ, ਇੱਧਰ ਤੁਹਾਡੀ ਤਾਂ ਸਾਲੇ ਪਹਿਲਾਂ ਹੀ ਰੂਹ ਰੋਂਦੀ ਹੈ। ਤਾਂ ਦੇਖੋ ਵੀ ਫਿਰ ਉਹਦੀ ਕਿਆ ਸਥਿਤੀ ਹੋਣੀ ਸੀ। ਚਾਰ ਉਹਨਾਂ ਨੂੰ ਗਾਲਾਂ ਕੱਢਦਾ ਵੀ ਚਲੋ ਚਲੋ ਨਾ ਨਾ ਲੜਨਾ ਹੈ, ਤੁਹਾਡੀ ਨੀਤ ਹੈ ਨਹੀਂ ਗੀ ਲੜਨੇ ਦੀ, ਯੁੱਧ ਯੁੱਧ ਤਾਂ ਆਪਾਂ ਨੇ ਕਰਨਾ ਹੈ। ਤਾਂ ਵੀ ਇਹਦੇ ਨਤੀਜੇ ਕਿਆ ਹੋਣੇ। ਤੇ ਉਹਨੇ ਦੇਖਿਆ, ਕਿਉਂਕਿ ਜਿਹੜਾ ਇੱਕ ਚੰਗਾ ਉਹ ਬੰਦਾ ਹੁੰਦਾ ਨਾ, ਉਹ ਪਹਿਲਾਂ ਆਪਣਾ ਉਹ ਦੇਖਦਾ ਵੀ ਗੱਲ ਨੂੰ ਪ੍ਰੈਜ਼ੈਂਟ ਕਿਵੇਂ ਕਰਨਾ ਹੈ। ਇਹਦੇ ਹੁਣ ਜੇ ਉਹੀ ਹੈ ਵੀ ਦੇਖੋ ਜੇ ਉਹਨੇ ਜੇ ਉਹਨੇ ਇਹੀ ਗੱਲ ਪੋਜ਼ੀਟਿਵ ਤਰੀਕੇ ਨਾਲ ਨਾ ਕਹੀ ਹੁੰਦੀ ਤਾਂ ਉਹਨਾਂ ਦੇ ਜਦੋਂ ਯੁੱਧ ਕਰਦੇ ਤਾਂ ਉਹਨਾਂ ਦਿਮਾਗ ਵਿੱਚ ਇਹ ਗੱਲ ਰਹਿਣੀ ਤੀ ਕਿ ਨਹੀਂ ਵੀ ਇਹ ਉਤਸ਼ਾਹ ਨਹੀਂ ਤਾਂ ਉਹਨਾਂ ਦੇ ਵਿੱਚ ਆਉਣਾ, ਤੇ ਹੋ ਸਕਦਾ ਕਿ ਉਹ ਯੁੱਧ ਵੀ ਹਾਰ ਜਾਂਦੇ। ਸੋ ਉਹਨੇ ਉੱਥੇ ਇਹ ਗੱਲ ਨੂੰ ਬੜੀ ਪੋਜ਼ੀਟਿਵ ਤਰੀਕੇ ਦੇ ਨਾਲ ਰੱਖਿਆ ਵੀ ਕੁਛ ਨਹੀਂ ਹੈ ਤਾਂ ਇਹ ਤਾਂ ਸਮਕਾ ਬੜੀ ਸ਼ਗਨ ਦੀ ਗੱਲ ਹੈ ਇਹ, ਕਿਉਂਕਿ ਜਿਹੜੀ ਇਹ ਮੈਦਾਨ ਵੀ ਸਾਨੂੰ ਆਪਣੇ ਨਾਲ ਜੱਫੀਆਂ ਪਾ ਰਿਹਾ, ਤਾਂ ਵੀ ਸਾਡੀ ਜਿਹੜੀ ਜਿੱਤ ਹੈ ਨਿਸ਼ਚਿਤ ਹੈ। ਸੋ ਇਹ ਹੁੰਦੇ ਸੋਚਣੇ ਤਰੀਕੇ। ਹੋਰ ਵੀ ਤੁਸੀਂ ਵੀ ਸਾਰੇ ਜਿਹੜੇ ਦੇਖ ਰਹੇ ਪੋਜ਼ੀਟਿਵ ਸੋਚੇ ਕਰੋ ਜ਼ਿਆਦੇ, ਕਿਉਂਕਿ ਜੇ ਅਸੀਂ ਪੋਜ਼ੀਟਿਵ ਸੋਚੂਗੇ ਤਾਂ ਉਹਦੇ ਨਤੀਜੇ ਪੋਜ਼ੀਟਿਵ ਹੋਣਗੇ, ਜੇ ਅਸੀਂ ਨੈਗੇਟਿਵ ਸੋਚੂਗੇ ਤਾਂ ਉਹਦੇ ਜਿਹੜੇ ਨਤੀਜੇ ਵੀ ਨੈਗੇਟਿਵ ਹੋਣਗੇ। ਚਲੋ ਜੀ ਠੀਕ ਹੈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਲੱਦੀਏ ਹੁਣ ਆਪਾਂ ਵੀ ਜਵੀ ਤੇ ਜਾ ਕੇ ਕਰੀਏ ਟੋਕਾ ਇਹਦਾ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ, ਜਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।